ਪਾਰਲੀਮੈਂਟ 'ਚ ਗੱਲ ਕੀਤੀ ਸੀ, ਜੇ ਪਾਰਲੀਮੈਂਟ ਵਿੱਚ ਤੁਸੀਂ ਦੇਖਿਆ ਹੋਣਾ, ਆਪਣੇ ਦੇਸ਼ ਵਿੱਚ ਅੱਜ ਹਾਲਾਤ ਇਹੋ ਜਿਹੇ ਬਣ ਗਏ ਹੈ, ਅੱਜ ਪੋਲੀਟੀਕਲ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਰਾਜ ਕਰਨੀਆਂ ਚਾਹੁੰਦੀਆਂ, ਇੰਨਾ ਵੱਡਾ ਕਮਿਊਨਲ ਡਿਵਾਈਡ ਕਰਨਾ ਚਾਹੁੰਦੇ ਆ। ਹਰ ਚੀਜ਼ ਵਿੱਚ ਧਰਮ ਜੋੜਿਆ ਜਾ ਰਿਹਾ ਹੈ, ਹਰ ਦੂਜੇ ਧਰਮਾਂ ਤੇ ਸਥਾਨਾਂ ਤੇ ਅਟੈਕ ਕੀਤਾ ਜਾਂਦਾ ਹੈ। ਕਿਸ ਵਾਸਤੇ? ਵੋਟ ਵਾਸਤੇ। ਜੋ ਇੱਕ ਦਿਨ ਡਿਬੇਟ ਚੱਲ ਰਹੀ ਸੀ ਤਾਂ ਮੈਂ ਪਾਰਲੀਮੈਂਟ ਮੈਂ ਕਿਹਾ ਜੀ, ਤੁਹਾਨੂੰ ਸਾਰਿਆਂ ਨੂੰ ਸਿੱਖ ਧਰਮ ਤੋਂ ਸਿੱਖਣਾ ਚਾਹੀਦਾ ਹੈ। ਆਪਣੇ ਗੁਰੂ ਸਾਹਿਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਤੇ ਇੱਥੇ ਆਪਾਂ ਇੱਕ ਦੂਜੇ ਦੇ ਧਰਮ ਨੂੰ ਖਤਮ ਕਰਨ ਤੇ ਲੱਗੇ ਹਾਂ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ, ਭਾਵੇਂ 1984 ਵਿੱਚ ਦਿੱਲੀ 'ਚ ਕਤਲੇਆਮ ਹੋਏ, ਇੱਕ ਸੈਕਸ਼ਨ ਨੇ ਕੀਤੇ, ਇੱਕ ਪੋਲੀਟੀਕਲ ਪਾਰਟੀ ਨੇ ਕੀਤੇ, ਪਰ ਪੰਜਾਬ ਵਿੱਚ ਕਿਤੇ ਭਾਈਚਾਰਕ ਸਾਂਝ ਨਹੀਂ ਟੁੱਟੀ। ਇੱਕ ਇਨਸੀਡੈਂਟ ਤੁਸੀਂ ਨਹੀਂ ਦੇਖ ਸਕਦੇ, ਇੱਕ ਦਿਨ ਇੱਕ ਘੰਟਾ ਜਿੱਥੇ ਹਿੰਦੂ ਤੇ ਸਿੱਖ ਭਰਾਵਾਂ ਵਿੱਚ ਕਿਤੇ ਪੰਜਾਬ ਵਿੱਚ ਕੋਈ ਲੜਾਈ ਹੋਈ ਹੋਏ, ਭਾਵੇਂ ਬੜੀਆਂ ਤਾਕਤਾਂ ਲੱਗੀਆਂ ਸੀ, ਕਿਉਂਕਿ ਆਪਣੀ ਕੌਮ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਕੌਮ ਹੈ। ਆਪਣੀ ਕੌਮ ਵਿੱਚ ਸੇਵਾ ਭਾਵਨਾ ਹੈ, ਆਪਣੀ ਕੌਮ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਉਹ ਸਪਿਰਿਟ ਹੈ। ਜਿੱਥੇ ਵੀ ਜ਼ੁਲਮ ਹੁੰਦਾ ਹੈ ਜਾਂ ਜਿੱਥੇ ਵੀ ਨੁਕਸਾਨ ਹੁੰਦਾ ਹੈ, ਸਭ ਤੋਂ ਪਹਿਲੇ ਆਪਣੀ ਕੌਮ ਉੱਥੇ ਪਹੁੰਚਦੀ ਹੈ। ਮੈਂ ਦੇਖ ਰਿਹਾ ਸੀ ਜਦੋਂ ਗੁਜਰਾਤ ਵਿੱਚ ਭੁੱਜ ਵਿੱਚ ਉੱਥੇ ਅਰਥਕੁਏਕ ਆਈ ਸੀ, ਸਭ ਤੋਂ ਪਹਿਲੇ ਆਪਣੇ ਖਾਲਸੇ ਉੱਥੇ ਪਹੁੰਚੇ ਸੀ ਸੇਵਾ ਕਰਨ ਵਾਸਤੇ। ਜਦੋਂ ਸੁਨਾਮੀ ਆਈ ਸੀ ਤਾਮਿਲਨਾਡੂ, ਇੱਥੋਂ ਸਾਰੇ ਲੋਕ ਲੰਗਰ ਲੈ ਕੇ ਸਾਰੀ ਸੇਵਾ ਵਾਸਤੇ। ਦੇਸ਼ 'ਚ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ, ਦੁਨੀਆ 'ਚ ਵੀ ਆਉਂਦੇ ਆ, ਤੁਸੀਂ ਅਮਰੀਕਾ ਕੈਨੇਡਾ ਚਲੇ ਜਾਓ, ਮੁਫਤ ਦਾ ਲੰਗਰ ਲਾਉਂਦੇ ਆ ਗਰੀਬਾਂ ਨੂੰ। ਮੈਂ YouTube ਤੇ ਕਈ ਵਾਰ ਦੇਖਦਾ ਹੁੰਦਾ, ਮੁਫਤ ਲੰਗਰ ਜਾਂ ਮੁਫਤ ਰਾਸ਼ਨ ਵੰਡਦੇ। ਕੈਨੇਡਾ ਵਿੱਚ ਖਾਲਸੇ ਦਾ ਇੱਕ ਲੰਗਰ ਲੱਗਿਆ ਜਿੱਥੇ ਗੋਰੇ ਆਉਣ, ਕਾਲੇ ਆਉਣ, ਕਿਸੇ ਦੇਸ਼ ਦੇ ਲੋਕ ਆਉਣ, ਲਾਈਨਾਂ ਲਾ ਕੇ ਲਈ ਜਾਂਦੇ ਆ। ਇਹੋ ਜਿਹੀ ਮਿਸਾਲ ਕਿਤੇ ਨਹੀਂ ਦੇਖੀ ਹੋਣੀ ਤੁਹਾਨੂੰ।
ਆਪਾਂ ਆਪਣੀ ਆਬਾਦੀ 2% ਹੈ ਦੇਸ਼ ਵਿੱਚ, ਦੁਨੀਆ ਦੇ ਮੁਕਾਬਲੇ 'ਚ ਆਪਾਂ ਬਹੁਤ ਘੱਟ ਆਪਣੀ ਪਰਸੈਂਟੇਜ ਹੈ। ਪਰ ਆਪਣੀ ਕੌਮ ਇੱਕ ਮਿਹਨਤੀ ਕੌਮ ਹੈ। ਜਿੱਥੇ ਵੀ ਦੁਨੀਆ 'ਚ ਗਈ ਹੈ, ਜਿੱਥੇ ਰਹਿ ਰਹੀ ਹੈ, ਉਹਨਾਂ ਨੇ ਆਪਣਾ ਨਾਂ ਕਮਾਇਆ ਹੈ। ਆਪਣੇ ਉੱਤੇ ਭਾਵੇਂ ਕਿੰਨੇ ਮਰਜ਼ੀ ਇਲਜ਼ਾਮ ਲਾਏ ਹੋਣ। ਦੇਖੋ, ਅੱਜ ਦੇਸ਼ ਆਜ਼ਾਦ ਹੈ। ਸਭ ਤੋਂ ਵੱਡੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਖਾਲਸਾ ਪੰਥ ਦੀਆਂ ਹੈ। ਜੇ ਗੁਰੂ ਸਾਹਿਬ ਆਪਣੀ ਸ਼ਹਾਦਤ ਨਾ ਦਿੰਦੇ, ਨਾ ਰੋਕਦੇ ਔਰੰਗਜ਼ੇਬ ਨੂੰ, ਅੱਜ ਪੂਰੇ ਦੇਸ਼ ਪਤਾ ਨਹੀਂ ਕਿਹੜੇ ਲੋਕ ਰਹਿੰਦੇ ਹੋਣੇ ਸੀ ਇੱਥੇ। ਹਿੰਦੂ ਧਰਮ ਨੂੰ ਬਚਾਉਣ ਵਾਲੇ, ਉਹ ਸ਼ਹਾਦਤ ਹੈ। ਨਹੀਂ ਤਾਂ ਅੱਜ ਦੇਸ਼ ਉਹ ਨਹੀਂ ਹੋਣਾ ਸੀ ਜੋ ਅੱਜ ਹੈ। ਪਰ ਆਪਣੇ ਨਾਲ ਭਾਵੇਂ ਮੈਂ ਕਹਿ ਰਿਹਾ ਸੀ, ਭਾਵੇਂ 2% ਆਬਾਦੀ ਹੈ ਪੰਜਾਬ ਦੀ, 50% ਫੂਡ ਗ੍ਰੇਨਸ ਆਪਾਂ ਪੂਰੇ ਦੇਸ਼ ਨੂੰ ਇਕੱਲਾ ਪੰਜਾਬ ਦਿੰਦਾ। 2% ਲੈਂਡ ਏਰੀਆ ਤੇ ਸਰ 50% ਤੋਂ ਬਾਅਦ ਫੂਡ ਗ੍ਰੇਨਸ ਆਪਾਂ ਪੇਸ਼ ਕਰਦੇ ਹਾਂ। ਆਪਾਂ ਨੂੰ ਨਸ਼ੇੜੀ ਕਹਿ ਦੇਣਗੇ, ਆਪਾਂ ਨੂੰ ਕੁਛ ਕਰ ਦੇਣਗੇ, ਟੈਰਰਿਜ਼ਮ ਕਹਿਣਗੇ, ਟੈਰਰਿਸਟ ਹੈ, ਇਹ ਹੈ। ਮੈਂ ਕਹਿੰਦਾ ਆਪਣਾ ਦੇਸ਼ ਹੈ, ਸਭ ਤੋਂ ਵੱਡੇ ਦੇਸ਼ ਭਗਤ ਆਪਾਂ ਹੈ। ਆ ਜਿਹੜੀ ਦੇਸ਼ ਦੀ ਆਜ਼ਾਦੀ ਹੋਈ, ਜੋ ਕੁਰਬਾਨੀਆਂ ਦਿੱਤੀਆਂ, ਜੋ ਸਿੰਘਾਂ ਇੱਥੇ ਮੌਤਾਂ ਹੋਈਆਂ, ਜੋ ਹਜ਼ਾਰਾਂ ਲੋਕ ਭੈਣ ਭਰਾ ਆਪਣੇ ਕਤਲ ਹੋਏ ਆਉਂਦੇ, ਜੋ ਜਾਇਦਾਦਾਂ ਤਬਾਹ ਹੋਈਆਂ, ਆਪਣੀ ਹੋਈਆਂ। ਤਾਮਿਲਨਾਡੂ ਨੂੰ ਕੀ ਫਰਕ ਪਿਆ ਜਦੋਂ ਦੇਸ਼ ਆਜ਼ਾਦ ਹੋਇਆ? ਮੱਧ ਪ੍ਰਦੇਸ਼ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਹੋਣਾ, ਕਰਨਾਟਕਾ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੋਣਾ ਕਿਵੇਂ ਦੇਸ਼ ਆਜ਼ਾਦ ਹੋ ਗਿਆ। ਜੇ ਦੇਸ਼ ਆਜ਼ਾਦ ਹੋਇਆ ਤੇ ਮੈਂ ਇੱਕ ਫਿਗਰ ਦੇਖ ਰਿਹਾ ਸੀ ਮੈਂ ਅੱਜ ਕਿ ਅੰਗਰੇਜ਼ਾਂ ਦੇ ਟਾਈਮ 'ਚ 121 ਬੰਦੇ ਅੰਗਰੇਜ਼ਾਂ ਨੇ ਫਾਂਸੀ ਚੜ੍ਹਾਏ ਸੀ, ਉਹਨਾਂ ਵਿੱਚੋਂ 93 ਸਿੱਖ ਸੀ। 121 ਚੋਂ 93 ਸਿੱਖ ਸੀ। ਕਾਲਾ ਪਾਣੀ ਦੀ ਜੇਲ੍ਹ, ਮੈਨੂੰ ਲੱਗਦਾ ਤੁਹਾਡੇ ਵਿੱਚ ਬਹੁਤ ਘੱਟ ਲੋਕ ਆ ਜਿੱਥੇ ਗਏ ਹੋਣੇ। ਕੋਈ ਕਿੰਨੇ ਕੁ ਲੋਕ ਆ ਗਏ ਕਾਲਾ ਪਾਣੀ ਦੇ ਅੰਡਮਾਨ? ਮੈਂ ਵੱਡੇ ਬਾਦਲ ਸਾਹਿਬ ਉਹਨਾਂ ਨੇ ਗਏ ਸੀ। ਤੇ ਤੁਸੀਂ ਕਾਲਾ ਪਾਣੀ ਜਾਓ ਨਾ, ਅੰਡਮਾਨ ਨਿਕੋਬਾਰ ਆਈਲੈਂਡ ਜਿੱਥੇ ਜੇਲ੍ਹ ਹੈ, ਤੁਸੀਂ ਦੇਖ ਲਓ, ਉੱਥੇ ਜੇਲ੍ਹ ਦੇ ਉੱਤੇ ਨਾਂ ਲਿਖੇ ਹੈ ਕਿਹਨੂੰ ਕਿਹਨੂੰ ਰੱਖਿਆ ਗਿਆ। ਟੋਟਲ ਕਾਲਾ ਪਾਣੀ ਦੀ ਜੇਲ੍ਹ 'ਚ 2664 ਲੋਕਾਂ ਨੂੰ, 2664 ਲੋਕਾਂ ਨੂੰ ਅੰਦਰ ਰੱਖਿਆ ਗਿਆ ਸੀ ਜੇਲ੍ਹ 'ਚ। ਅੰਗਰੇਜ਼ਾਂ ਨੇ ਉੱਥੇ ਭੇਜਿਆ ਸੀ। ਉੱਥੇ ਉਹਨਾਂ ਨੂੰ ਭੇਜਦੇ ਸੀ ਜਿਨ੍ਹਾਂ ਤੋਂ ਜ਼ਿਆਦਾ ਖਤਰਾ ਹੁੰਦਾ ਸੀ। ਤੇ ਉਹਨਾਂ ਵਿੱਚੋਂ 2147, 2600 ਤੋਂ 2147 ਸਿੱਖ ਸੀ।
ਫਿਰ ਸਾਨੂੰ ਪਾਠ ਪੜ੍ਹਾਉਣਗੇ ਕਿ ਦੇਸ਼ ਦੀ ਆਜ਼ਾਦੀ ਜਾਂ ਦੇਸ਼ ਕਿਹਦਾ ਹੈ? ਦੇਖੋ, ਆਪਣੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਾ। ਕਿਉਂ ਦਿੱਤਾ? ਉਹਦਾ ਅਸਰ ਅੱਜ ਦੇਖਣ ਨੂੰ ਮਿਲ ਰਿਹਾ ਹੈ। ਮੀਰੀ ਪੀਰੀ ਦਾ ਸਿਧਾਂਤ ਕੀ ਸੀ? ਜੇ ਧਰਮ ਨੂੰ ਪ੍ਰੋਟੈਕਸ਼ਨ ਵਾਸਤੇ ਪੋਲੀਟੀਕਲ ਪਾਵਰ ਦੀ ਲੋੜ ਹੈ। ਤੁਸੀਂ ਸਾਰੇ, ਬਹੁਤ ਸਾਰੇ ਤੁਸੀਂ ਮੇਰੇ ਬਜ਼ੁਰਗ ਹੋ, ਤੁਸੀਂ ਸਾਰੇ ਜਾਣਦੇ ਹੋ ਕਿ ਐਸਜੀਪੀਸੀ ਕਿਵੇਂ ਬਣੀ ਤੇ ਸ਼੍ਰੋਮਣੀ ਅਕਾਲੀ ਦਲ ਕਿਉਂ ਬਣਾਇਆ ਗਿਆ। ਐਸਜੀਪੀਸੀ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਹਿਲੇ ਮਹੰਤਾਂ ਦਾ ਗੁਰੂ ਘਰਾਂ ਤੇ, ਸਾਰੇ ਗੁਰੂ ਘਰਾਂ ਤੇ ਮਹੰਤਾਂ ਦਾ ਕਬਜ਼ਾ ਸੀ। ਇਹ ਜਿਹੇ ਗਲਤ ਕੰਮ ਕਰਦੇ ਸੀ ਜਿਹੜਾ ਆਪਾਂ ਸਟੇਜ ਤੇ ਵੀ ਨਹੀਂ ਕਹਿ ਸਕਦੇ, ਸ਼ਰਮ ਆਉਂਦੀ ਕਹਿੰਦੇ। ਆਪਣੇ ਉਦੋਂ ਬਜ਼ੁਰਗਾਂ ਨੇ 104 5 ਸਾਲ ਪਹਿਲੇ ਇਕੱਠੇ ਹੋ ਕੇ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ ਸਾਰੇ ਆਪਣੇ। ਆਜ਼ਾਦ ਤਾਂ ਕਰਾ ਲਏ। ਦੇਖੋ ਕਿੰਨੇ ਬਜ਼ੁਰਗ ਸਿਆਣੇ ਸੀ, ਉਹ ਕਹਿੰਦੇ ਆਜ਼ਾਦ ਤਾਂ ਕਰਾ ਲਏ, ਅੱਗੇ ਤੋਂ ਨਾ ਹਮਲਾ ਹੋ ਜੇ, ਆਪਾਂ ਆਪਣੀ ਇੱਕ ਸਿਆਸੀ ਪਾਰਟੀ, ਸਿਆਸੀ ਤਾਕਤ ਬਣਾਈਏ। ਤੇ ਇੱਕ ਮਹੀਨੇ ਬਾਅਦ ਹੀ ਦੇਖੋ, ਐਸਜੀਪੀਸੀ ਬਣਦੇ ਇੱਕ ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਆ ਸ਼੍ਰੋਮਣੀ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ ਜਿਵੇਂ ਕਾਂਗਰਸ ਹੈ, ਇਹ ਹੈ, ਉਹ ਹੈ। ਇਹਦੇ ਮਗਰ ਇੱਕ ਇਤਿਹਾਸ ਹੈ, ਇਹਦੇ ਮਗਰ ਇੱਕ ਸੋਚ ਹੈ, ਇਹਦੇ ਮਗਰ ਇੱਕ ਜ਼ਿੰਮੇਵਾਰੀ ਹੈ। ਆ ਸਿੱਖ ਕੌਮ ਦੀ ਫੌਜ ਹੈ ਜਿਹੜੀ ਆਪਾਂ ਨਵੀਂ ਜਨਰੇਸ਼ਨ ਜਿਹੜੀ ਆ ਗਈ ਹੈ, ਹੌਲੀ ਹੌਲੀ ਭੁੱਲਦੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਇਸ ਲਈ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ। ਜਦੋਂ ਚਾਬੀਆਂ ਦਾ ਮੋਰਚਾ ਆਜ਼ਾਦੀ ਤੋਂ ਪਹਿਲੇ ਜਿੱਤਿਆ ਸੀ, ਮਹਾਤਮਾ ਗਾਂਧੀ ਨੇ ਪਹਿਲੀ ਚਿੱਠੀ ਲਿਖੀ ਸੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਜਿੱਤ ਗਏ ਹੋ।